ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਮੰਨ ਕੇ ਚੱਲੋ ਵੀ ਆਪਣੇ ਘਰੇਲੂ ਪਸ਼ੂਆਂ ਚੋਂ ਵੀਰ ਇਹ ਗਾਂ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋ ਠੀਕ ਹੋ ਬਾਈ?
ਹਾਂ ਹਾਂ ਬਾਈ।
ਤੇ ਨਾਮ ਤੇ ਆਪਣਾ ਐਡਰੈਸ ਬੋਲ।
ਨਾਮ ਹੁਸ਼ਿਆਰ ਸਿੰਘ, ਪਿੰਡ ਡੋੜ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਨੇੜੇ ਪਿੰਡ ਬਾਈ ਕਿਹੜਾ ਰਹਿ?
ਨੇੜੇ ਪਿੰਡ ਸਿਰਗੇ ਵਾਲਾ ਹੈ, ਇੱਧਰ ਬਾਜਾ ਖਾਨਾ ਹੈ।
ਭਗਤਾ ਵੀ ਨੇੜੇ ਆ।
ਭਗਤੇ ਵੀ ਨੇੜੇ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
9501630504।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇਖ ਰਹੇ ਆ, ਆਪਣੇ ਘਰ ਦੀ ਹੋਈ ਆ?
ਹਾਂ ਹਾਂ ਜੀ, ਇਹ।
ਕਿਹੜਾ ਸੂਆ ਸੂਈ ਆ ਬਾਈ?
ਤੀਜਾ ਸੂਆ।
ਕਦੋਂ ਸੂਈ ਆ ਬਾਈ?
ਇਹਨੂੰ ਅੱਜ ਤੀਜਾ ਦਿਨ ਹੈ।
ਤੀਜਾ ਦਿਨ ਹੋ ਗਿਆ ਸੂਈ ਨੂੰ। ਬਾਈ ਬੱਚਾ ਕੀ ਆ ਗਿਆ ਮਗਰ?
ਬੱਚਾ ਮਗਰ ਵੱਛਾ ਜੀ।
ਮਗਰ ਬੱਚਾ ਆ ਗਿਆ ਕਰਮ ਵਾਲੀ ਦੇ ਵੱਛਾ ਬਾਈ। ਤੇ ਬਾਈ ਜੇਰ ਵਗੈਰਾ ਸਾਰਾ ਕੁਝ ਡਨ ਆ ਜਮਾ?
ਹਾਂ ਹਾਂ, ਸਾਰਾ।
ਠੀਕ ਆ। ਤੇ ਕਿੰਨਾ ਕੁ ਬੋਲਾ ਬਾਈ ਹੁਣ ਇਸ ਟਾਈਮ ਤਿਆਰ ਹੈ?
ਬੋਲਾ ਇਹਦਾ ਹੈਗਾ ਵੀ 4.5 ਕਿਲੋ ਵੱਛੇ ਨੂੰ ਚੁੰਘਾ ਕੇ ਆ।
ਠੀਕ ਆ।
ਇੱਕ ਡੰਗ ਦਾ।
ਠੀਕ ਆ ਬਾਈ।
ਹਾਂ।
ਤੇ ਕਿੰਨਾ ਕੁ ਦੁੱਧ ਦੇ ਦੂ ਇਸ
ਇਹ ਜਾਣੀ ਦੀ ਅਸੀਂ ਕੋਈ ਬਾਹਲੀ ਫੀਡ ਫੂਡ ਦੇ ਦਾਣੇ ਤੇ ਚੋਣੇ ਆ, 20 ਲੀਟਰ ਤੋਂ ਪਲੱਸ ਹੁੰਦੀ ਹੈ, 20-22 ਲੀਟਰ ਦੇ ਵਿੱਚ ਦਿੰਦੀ ਹੈ।
ਊਂ ਸਾਊ ਸੀਲ ਆ?
ਹਾਂ, ਜਮਾ ਸੂਲ।
ਚਵਾਈ ਚਵੂਈ ਕਿਵੇਂ ਲੱਗੀ?
ਬਹੁਤ ਵਧੀਆ।
ਠੀਕ।
ਹਾਂ।
ਸਾਊ ਸੀਲ ਬਾਈ ਕਹਿੰਦਾ ਫੁੱਲ ਆ ਬਾਈ, ਚਵਾਈ ਇੱਕ ਨੰਬਰ ਲੱਗੀ ਆ। ਲੇਵੇ ਦੀ ਆਪਾਂ ਫਿਟਿੰਗ ਚੈੱਕ ਕਰਵਾ ਰਹੇ, ਬਹੁਤ ਚੰਗਾ ਹਵਾਨਾ ਗਾ, ਕੱਲਾ ਕੱਲਾ ਥਣ ਲੱਗਿਆ ਵਾ, ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੇ ਗੈਪ ਤੇ ਲੱਗੇ ਵਾ। ਨਾੜਾਂ ਨੂੜਾਂ ਹਵਾਨੇ ਤੇ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ ਗੀਆਂ। ਬਾਕੀ ਬਾਈ ਕਹਿੰਦਾ ਸਾਊ ਸੀਲ ਫੁੱਲ ਆ ਗਈ ਤੇ ਗਰਮੀਆਂ ਦਾ ਤੋਹਫਾ ਆ ਗਈ ਜੀ, ਹੈਨਾ?
ਹੈਂ?
ਗਰਮੀ ਨਹੀਂ ਮੰਨਦੀ ਜੀ, ਹੈਨਾ?
ਨਹੀਂ, ਇਹ ਨਹੀਂ, ਹਾਂ ਇਹ।
ਖੋਲ ਦੋ ਬਾਈ, ਤੋਰ ਦੋ ਮਾੜੀ ਜਿਹੀ ਇੱਧਰ ਨੂੰ।
ਤੋਰ ਦੋ।
ਕੱਦ ਬਾਈ ਬਹੁਤ ਚੰਗਾ, ਬਰੀਡ ਬਹੁਤ ਚੰਗੀ ਹੈ, ਕਿਉਂਕਿ ਗਰਮੀ ਨਹੀਂ ਮੰਨਣੀ। ਫੈਟ ਫੂਟ ਕਿਵੇਂ ਆਉਂਦੀ ਰਹੀ ਆ ਬਾਈ?
ਹੈ ਤੇ ਇਹਦੀ ਯਾਰ ਆਉਂਦੀ ਰਹੀ ਹੈ 4, 4 ਜਾਂ ਇਹ ਜਾਂ ਕੁਛ ਆਉਂਦੀ ਰਹੀ ਹੈ। ਊਂ ਘੱਟ ਪਾਉਣੇ ਅਸੀਂ, ਘਰੇ ਵੱਧ ਵਰਤਿਆ ਸੀ।
ਠੀਕ ਆ।
ਹਾਂ।
ਮਤਲਬ ਕਿ ਮੱਝਾਂ 'ਚ ਹੀ ਆਉਂਦਾ ਗਾ ਦੁੱਧ?
ਹਾਂ ਹਾਂ।
ਠੀਕ ਹੈ ਬਾਈ। ਬਾਕੀ ਬਈ ਤੋਰਾ ਤਾਰਾ ਚੈੱਕ ਕਰ ਸਕਦੇ ਆ, ਇੱਕ ਨੰਬਰ ਤੋਰਾ, ਪਲੀ ਪੁਲੀ ਵੀ ਕਰਮ ਵਾਲੀ ਫੁੱਲ ਆ, ਬਰੀਡ ਬਹੁਤ ਚੰਗੀ ਆ, ਸ਼ਾਈਨਿੰਗ ਬਹੁਤ ਆ, ਚਮਕ ਬਹੁਤ ਆ ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂਗਾ। ਤੇ ਬਾਈ ਫਿਰ ਮੁੱਲ ਇਹਦਾ ਕੀ ਰਹੂਗਾ?
ਮੁੱਲ ਵੀਰੇ 90,000।
90,000?
ਹੂੰ।
ਹੋ ਜੂ ਥੋੜਾ ਘਣਾ ਮਾਣ?
ਹਾਂ, ਮਾਣ ਤਾਨ ਹੋ।
ਠੀਕ ਆ, 90,000 ਰੁਪਿਆ ਬਾਈ ਕਹਿੰਦਾ ਬਾਈ ਮੁੱਲ ਰਹੂਗਾ। ਬਾਕੀ ਆਏਗਾ ਇਹਦਾ ਥੋੜਾ ਘਣਾ ਮਾਣ ਤਾਨ ਜ਼ਰੂਰ ਹੋ ਜਾਊਗਾ। ਇਧਰੋਂ ਵੀ ਆਪਾਂ ਬਾਈ ਚੈੱਕ ਕਰਵਾ ਦਿੰਦੇ ਹਾਂ, ਥਣ ਬਹੁਤ ਚੰਗਾ ਲੱਗਿਆ ਵਾ, ਚਾਰੇ ਥਣ ਨਾ ਪੂਰੇ ਨਿਖੜਵੇਂ ਦੇ ਪੂਰੇ ਬਿੱਥੀ ਦੇ ਲੱਗੇ ਵਾ, ਕੱਲਾ ਕੱਲਾ ਥਣ ਪਿਆ ਗਾ। ਬਾਕੀ ਨਾੜਾਂ ਨੂੜਾਂ ਹਵਾਨੇ ਤੇ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ ਗੀਆਂ।
ਮੁੱਲ ਵੀ ਬਾਈ ਨੇ ਬਾਈ ਗਾਂ ਦੇ ਹਿਸਾਬ ਨਾਲ ਜਾਇਜ਼ ਹੀ ਕੀਤਾ, 90,000 ਰੁਪਿਆ ਮੁੱਲ ਆ। ਬਾਕੀ ਆਏ ਗਏ ਤਾਂ ਥੋੜਾ ਘਣਾ ਮਾਣ ਤਾਨ ਹੋ ਜੂ ਬਾਈ।
ਹਾਂ ਹਾਂ, ਹੋ।
ਠੀਕ ਹੈ ਬਾਈ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀਰ ਨੂੰ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਧੰਨਵਾਦ।